ਦੋਸਤੋ, ਇਸ ਵਕਤ ਜਿਹੜੀ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਨਾ, ਇਸ ਵੀਡੀਓ ਦਾ ਮੁੱਖ ਮੰਤਵ canada ਦੇ immigration ਸਿਸਟਮ ਦੇ ਵਿੱਚ ਰੈਗੂਲਰ ਆ ਰਹੀਆਂ ਤਬਦੀਲੀਆਂ ਤੇ ਉਹ ਤਬਦੀਲੀਆਂ ਕਿੰਨੀਆਂ ਕੁ ਪੋਜ਼ਿਟਿਵ ਨੇ, ਕਿੰਨੀਆਂ ਕੁ ਨੈਗੇਟਿਵ ਨੇ, ਇਸ ਵਿਸ਼ੇ ਦੇ ਉੱਤੇ ਤੁਹਾਡੇ ਨਾਲ ਗੱਲਬਾਤ। ਦੋਸਤੋ, ਜਿੱਥੋਂ ਤੱਕ ਤਬਦੀਲੀਆਂ ਦੀ ਗੱਲ ਹੈ ਨਾ, ਜੇ ਮੈਂ ਸਟੂਡੈਂਟ ਵੀਜ਼ਾ ਨਾਲ ਸੰਬੰਧਿਤ ਹੁਣ ਤੱਕ ਦੀਆਂ ਸਭ ਤੋਂ ਵਧੀਆ ਚੇਂਜਸ ਦੀ ਗੱਲ ਕਰਾਂ ਤਾਂ ਟਰੂਡੋ ਗਵਰਨਮੈਂਟ ਆਹ ਦਿਨਾਂ ਦੇ ਵਿੱਚ ਲੈ ਕੇ ਆਈ ਆ। ਚਾਹੇ ਇਹ ਕਿਸੇ ਵੀ ਤਰੀਕੇ ਦਾ ਉਹਨਾਂ ਤੇ ਪ੍ਰੈਸ਼ਰ ਵੋਟਾਂ ਨੂੰ ਲੈ ਕੇ ਲਾ ਲਓ, ਕਮਿਊਨਿਟੀ ਦਾ ਪ੍ਰੈਸ਼ਰ ਲਾ ਲਓ, ਜਾਂ ਸਟੂਡੈਂਟ ਵੀਜ਼ਾ ਨਾਲ ਸੰਬੰਧਿਤ ਗੰਦ ਹੀ ਇੰਨਾ ਕੁ ਜ਼ਿਆਦਾ ਪਾ ਲਿਆ ਸੀ ਕਾਲਜਸ ਨੇ, ਸਟੂਡੈਂਟਸ ਨੇ ਆਪ ਖੁਦ, immigration ਕੰਸਲਟੈਂਟਸ ਨੇ ਰਲ ਕੇ, ਕਿ ਉਹਨਾਂ ਦੀ ਮਜਬੂਰੀ ਬਣ ਗਈ ਚੇਂਜਸ ਲੈ ਕੇ ਆਉਣ ਦੀ। ਪਰ ਮੈਂ ਇਹ ਕਹਿੰਦਾ ਕਿ ਦੇਰ ਆਏ ਦਰੁਸਤ ਆਏ, ਬੜੀਆਂ ਵਧੀਆ ਚੇਂਜਸ ਨੇ ਇਹ, ਜਿਹੜੇ ਲੋਕਾਂ ਨੇ ਸਾਫ਼ ਸੁਥਰਾ ਕੰਮ ਕਰਨਾ ਤੇ ਜਿਹੜੇ ਸਟੂਡੈਂਟਸ ਨੇ canada ਪੜ੍ਹਨ ਆਉਣਾ, ਉਹਨਾਂ ਦੋਨਾਂ ਵਾਸਤੇ। ਜੇ ਤੁਸੀਂ ਪੈਕੇਜਸ ਸੇਲ ਨਹੀਂ ਕਰਨੇ, ਜੇ ਤੁਸੀਂ ਪ੍ਰਾਈਵੇਟ ਕਾਲਜਸ ਦੇ ਵਿੱਚ ਸਟੂਡੈਂਟਸ ਨੂੰ ਪਾ ਕੇ ਉਹਨਾਂ ਦਾ ਫਿਊਚਰ ਤਬਾਹ ਨਹੀਂ ਕਰਨਾ, ਜਾਂ ਉਹ ਸਟੂਡੈਂਟਸ ਜਿਨ੍ਹਾਂ ਨੇ ਸਿਰਫ ਤੇ ਸਿਰਫ ਇਹ ਸੋਚਿਆ ਸੀ ਕਿ studyvisa canada ਪਹੁੰਚਣ ਦਾ ਰਾਹ ਵਾ, ਉੱਥੇ ਜਾ ਕੇ ਜੋ ਮਰਜ਼ੀ ਕਰਦੇ ਫਿਰੋ, ਕਿਸੇ ਨੂੰ ਕੀ ਪਰਵਾਹ, ਫਿਰ ਵੱਖਰੀ ਗੱਲ ਆ। ਫਿਰ ਇਹ ਚੇਂਜਸ ਤੁਹਾਡੇ ਲਈ ਬੇਹੱਦ ਘਟੀਆ, ਬੇਹੱਦ ਤਕਲੀਫ ਦੇਣ ਵਾਲੀਆਂ ਨੇ। ਪਰ ਜੇ ਤੁਸੀਂ ਇੱਕ ਪੜ੍ਹਨ ਵਾਲੇ ਸਟੂਡੈਂਟ ਹੋ ਤੇ ਤੁਸੀਂ ਉਹ immigration ਕੰਸਲਟੈਂਟ ਹੋ ਜਿਹਨੇ ਸਾਫ਼ ਸੁਥਰਾ ਕੰਮ ਕਰਨਾ, ਜਿਹਨੇ ਰੂਟੀਨ ਕੰਮ ਕਰਨਾ, ਜਿਹਨੇ ਹਾਈ ਕਮਿਸ਼ਨ ਆਫ canada ਦੇ ਰੂਲਸ ਐਂਡ ਰੈਗੂਲੇਸ਼ਨਸ ਨੂੰ ਆਧਾਰ ਬਣਾ ਕੇ ਕੰਮ ਕਰਨਾ। ਦੋਸਤੋ, ਮੇਰੀ ਬੇਨਤੀ ਆ ਉਹਨਾਂ ਸਰੋਤਿਆਂ ਨੂੰ ਵੀ ਜਿਹੜੇ ਐਜੂਕੇਸ਼ਨ ਕੰਸਲਟੈਂਟਸ ਮੇਰੀ ਵੀਡੀਓ ਨੂੰ ਕਦੇ ਸੁਣ ਲੈਂਦੇ ਆ, ਤਾਂ ਮੈਂ ਹਮੇਸ਼ਾ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਤੁਹਾਨੂੰ ਸਿੱਧੇ ਰਾਹ ਪਾ ਸਕਾਂ ਤੇ ਅਰਦਾਸ ਹੁੰਦੀ ਹੈ ਪ੍ਰਮਾਤਮਾ ਮੂਹਰੇ ਵੀ ਮਹਾਰਾਜ ਮੈਨੂੰ ਵੀ ਸਿੱਧੇ ਰਾਹ ਰੱਖੇ। ਦੋਸਤੋ, ਆਪਦੇ ਜੇ ਬਿਜ਼ਨਸ ਨੂੰ ਤੁਸੀਂ ਫਲਰਿਸ਼ ਕਰਨਾ ਚਾਹੁੰਦੇ ਹੋ, ਜੇ ਤੁਸੀਂ ਚਾਹੁੰਦੇ ਹੋ ਤੁਹਾਡਾ ਬਿਜ਼ਨਸ ਲੌਂਗ ਰਨ ਦੇ ਵਿੱਚ ਤੁਸੀਂ ਆਪਦੇ ਬਿਜ਼ਨਸ ਦੇ ਵਿੱਚੋਂ ਕਮਾਈ ਕਰਨਾ ਚਾਹੁੰਦੇ ਹੋ ਤੇ ਤੁਸੀਂ ਚਾਹੁੰਦੇ ਹੋ ਕਿ ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਤਾਂ ਮੈਂ ਤੁਹਾਨੂੰ ਉਹਦਾ ਸਿੰਪਲ ਜਿਹਾ ਰਾਹ ਦੱਸਦਾ। Professionalism ਲੈ ਕੇ ਆਉਣਾ ਪਊਗਾ ਸਾਨੂੰ। ਸਾਨੂੰ ਆਪਦੀਆਂ ਜਿਹੜਾ ਸਾਡਾ ਕੰਮ ਆ ਨਾ, ਸਾਨੂੰ ਇਹਦੀ ਰਿਸਪੈਕਟ ਕਰਨੀ ਹੋਊਗੀ। ਸਾਨੂੰ ਏਜੰਟ ਸ਼ਬਦ ਤੋਂ ਉੱਠ ਕੇ ਕੰਸਲਟੈਂਟਸ ਸ਼ਬਦ ਨੂੰ ਅਪਣਾਉਣਾ ਪਊਗਾ। ਉਹ ਕੱਲਾ ਇਹ ਨਹੀਂ ਹੈ ਕਿ ਕੰਸਲਟੈਂਟ ਲਾਉਣ ਨਾਲ ਤੁਸੀਂ ਕੰਸਲਟੈਂਟ ਹੋ ਜਾਓਗੇ। ਕੰਸਲਟੈਂਟ ਦਾ ਮਤਲਬ ਆ ਕੰਸਲਟੇਸ਼ਨ। ਕੰਸਲਟੇਸ਼ਨ ਦਾ ਮਤਲਬ ਆ ਤੁਸੀਂ ਕਿਸੇ ਇਨਸਾਨ ਨੂੰ ਸਿੱਧੇ ਰਾਹੇ ਪਾਉਣਾ, ਕਿਸੇ ਇਨਸਾਨ ਦੇ ਮਾਰਗਦਰਸ਼ਕ ਬਣਨਾ। ਤੇ ਜੇ ਤੁਸੀਂ ਲੈਪਟਾਪ ਵੇਚਣੇ ਆ, ਜੇ ਤੁਸੀਂ ਫ੍ਰੀ ਏਅਰ ਟਿਕਟਾਂ ਪੈਕੇਜ ਵੇਚਣੇ ਆ, ਤਾਂ ਫਿਰ ਤੁਸੀਂ ਕੰਸਲਟੈਂਟ ਨਹੀਂ ਬਣ ਸਕਦੇ, ਕਿਉਂਕਿ ਕੰਸਲਟੈਂਟ ਰੂਟੀਨ ਕੰਮ ਕਰੂਗਾ। ਕੰਸਲਟੈਂਟ ਦੀ ਆਪਦੀ ਕੰਸਲਟੇਸ਼ਨ ਫੀ ਹੋਊਗੀ, ਉਹ ਬੜਾ ਹੀ ਪ੍ਰੋਫੈਸ਼ਨਲੀ ਸਾਰੇ ਕਲਾਇੰਟਸ ਨੂੰ ਡੀਲ ਕਰੂਗਾ।
ਬੜੀ ਹੀ ਟਰਾਂਸਪੇਰੈਂਟ ਸਰਵਿਸਿਜ਼ ਹੋਣਗੀਆਂ ਉਹਦੀਆਂ। ਜਦੋਂ ਤੁਹਾਡੇ ਤੋਂ ਤੁਹਾਡਾ ਕਲਾਇੰਟ ਕੁਝ ਪੁੱਛਣ ਆਊਗਾ ਤਾਂ ਤੁਸੀਂ ਉਹਨੂੰ ਜੋ ਕੁਝ ਵੀ ਉਹਦਾ ਖਰਚਾ ਟਿਲ ਵੀਜ਼ਾ ਆਉਣਾ ਵਾ, ਉਹ ਤੁਸੀਂ ਸਾਰਾ ਉਹਨੂੰ ਰਿਟਨ ਆਪਦੇ ਲੈਟਰ ਹੈਡ ਦੇ ਉੱਤੇ ਦਓਗੇ। ਇਹ ਮੈਂ ਸਾਰਾ ਕੁਝ ਪ੍ਰੈਕਟਿਸ ਕਰ ਰਿਹਾ ਆਪਦੀ ਕੰਪਨੀ ਦੇ ਵਿੱਚ। ਤੁਸੀਂ ਮੈਟਰੋ ਗਲੋਬਲ ਦੀ ਕਿਸੇ ਵੀ ਬ੍ਰਾਂਚ ਦੇ ਵਿੱਚ ਚਲੇ ਜਾਓ, ਮੇਰੀ ਫੀ ਜਿਹੜੀ ਆ ਮੈਂ ਲਿਖ ਕੇ ਦਊਂਗਾ ਲੈਟਰ ਹੈਡ ਦੇ ਉੱਤੇ ਵੀ ਇਹ ਮੇਰੇ ਚਾਰਜੇਸ ਨੇ, ਇੰਨੇ ਤੁਸੀਂ ਪਹਿਲਾਂ ਦੇਣੇ ਨੇ, ਇੰਨੇ ਤੁਸੀਂ ਮਿਡ 'ਚ ਦੇਣੇ ਨੇ, ਇੰਨੇ ਤੁਸੀਂ ਵੀਜ਼ਾ ਆਏ ਤੋਂ ਦੇਣੇ ਨੇ, ਆ ਐਮਬੈਸੀ ਫੀਸ ਆ, ਮੈਡੀਕਲ ਦੀ ਫੀਸ ਆ, ਆ ਕਾਲਜ ਦੀ ਫੀਸ ਆ। ਹਰ ਚੀਜ਼ ਲਿਖ ਕੇ ਦਿੱਤੀ ਜਾਊਗੀ ਹਰ ਇੱਕ ਕਲਾਇੰਟ ਨੂੰ, ਚਾਹੇ ਉਹ ਵਿਜ਼ਿਟਰ ਵੀਜ਼ਾ ਵਾਲਾ, ਚਾਹੇ ਉਹ ਓਪਨ ਵਰਕ ਪਰਮਿਟ ਵਾਲਾ, ਚਾਹੇ ਉਹ ਸਟੂਡੈਂਟ ਵੀਜ਼ਾ ਵਾਲਾ। ਇਹਦੇ ਨਾਲ ਕਲੈਰਿਟੀ ਆਉਂਦੀ ਆ। ਇਹਦੇ ਨਾਲ ਜਿਹੜਾ ਤੁਹਾਡਾ ਕਲਾਇੰਟ ਆ, ਜਿਹੜਾ ਤੁਹਾਡੇ ਕੋਲੇ ਕੋਈ ਬੱਚਾ ਚੱਲ ਕੇ ਆਇਆ, ਉਹਨੂੰ ਪਤਾ ਲੱਗੂਗਾ ਕਿ ਉਹਦਾ ਕਿਹੜਾ ਕਿਹੜਾ ਪੈਸਾ ਕਿੱਥੇ ਕਿੱਥੇ ਖਰਚ ਹੋ ਰਿਹਾ। ਦੂਸਰੀ ਚੀਜ਼, ਤੁਸੀਂ ਆਪਦੇ ਕਲਾਇੰਟ ਦੇ ਭੈਣ ਭਰਾ, ਰਿਸ਼ਤੇਦਾਰ, ਚਾਚੇ ਤਾਏ ਨਹੀਂ ਬਣ ਸਕਦੇ, ਨਾ ਹੀ ਬਣਨਾ ਚਾਹੀਦਾ। ਤੁਸੀਂ ਹਮੇਸ਼ਾ ਉਹਨਾਂ ਦੇ ਇੱਕ ਚੰਗੇ ਐਜੂਕੇਸ਼ਨ ਕੰਸਲਟੈਂਟਸ ਬਣ ਕੇ ਰਹੋ ਐਂਡ ਤੁਸੀਂ ਉਸ ਜ਼ਿੰਮੇਵਾਰੀ ਨੂੰ ਬਿਹਤਰੀਨ ਤਰੀਕੇ ਨਾਲ ਨਿਭਾਓ, ਕਿਉਂਕਿ ਜਿਹੜਾ ਬਿਜ਼ਨਸ ਆ ਉਹ ਬਿਜ਼ਨਸ ਹੁੰਦਾ, ਜਿਹੜੀ ਚੈਰਿਟੀ ਆ ਉਹ ਚੈਰਿਟੀ ਹੁੰਦੀ ਆ। ਬਿਜ਼ਨਸ ਤੇ ਚੈਰਿਟੀ ਦਾ ਆਪਸ ਦੇ ਵਿੱਚ ਕੋਈ ਸੰਬੰਧ ਨਹੀਂ। ਤੁਸੀਂ ਦਸਵੰਧ ਕੱਢੋ, ਤੁਸੀਂ 20% ਕੱਢੋ, ਬਾਅਦ ਦੀ ਗੱਲ ਆ, ਬਟ ਜਦੋਂ ਤੁਸੀਂ ਬਿਜ਼ਨਸ ਕਰਨਾ ਉਦੋਂ ਤੁਸੀਂ ਨਿਰੋਲ ਬਿਜ਼ਨਸ ਕਰਨਾ। ਤੇ ਬਿਜ਼ਨਸ ਦੇ ਵਿੱਚ ਸਭ ਤੋਂ ਇੰਪੋਰਟੈਂਟ ਟ੍ਰਾਂਜੈਕਸ਼ਨ ਕੀ ਹੁੰਦੀ ਆ? ਤੁਸੀਂ ਸਰਵਿਸ ਪ੍ਰੋਵਾਈਡ ਕਰਨੀ ਆ, ਅਗਲੇ ਨੇ ਤੁਹਾਨੂੰ ਪੈਸਾ ਪ੍ਰੋਵਾਈਡ ਕਰਨਾ। ਇਸ ਤੋਂ ਬਿਨਾਂ ਤੀਸਰੀ ਕੋਈ ਟ੍ਰਾਂਜੈਕਸ਼ਨ ਨਹੀਂ। ਤੇ ਤੁਸੀਂ ਆਪਦਾ ਬਿਜ਼ਨਸ ਮਾਡਲ ਇਸ ਤਰੀਕੇ ਦਾ ਹੋਣਾ ਚਾਹੀਦਾ ਕਿ ਜਿਹੜਾ ਤੁਹਾਡਾ ਕਲਾਇੰਟ ਆ ਉਹਨੂੰ ਰਾਈਟ ਅਵੇ ਸਮਝ ਆ ਜਾਵੇ ਵੀ ਇਹ ਮੈਨੂੰ ਕਿਹੜੇ ਕਾਲਜ, ਕਿਹੜੇ ਕੋਰਸ, ਕਿਹੜੇ ਪ੍ਰੋਵਿੰਸ ਦੇ ਵਿੱਚ ਭੇਜ ਰਿਹਾ ਤੇ ਉਹਦੇ ਪਿੱਛੇ ਕੀ ਕੀ ਕਾਰਨ ਨੇ। ਦੋਸਤੋ, ਜਦੋਂ ਆਪਾਂ ਇਹੋ ਜਿਹੇ ਰਾਹ ਅਪਣਾ ਲਾਂਗੇ ਨਾ, ਤਾਂ ਫਿਰ ਤੁਹਾਨੂੰ ਇਨ ਦੀ ਲੌਂਗ ਰਨ ਇਹਦਾ ਫਾਇਦਾ ਹੋਊਗਾ। ਹਾਂ, 2 ਸਾਲ ਵੱਧ ਲੱਗ ਸਕਦੇ ਆ ਤੁਹਾਨੂੰ ਪੈਸੇ ਕਮਾਉਣ ਦੇ ਵਿੱਚ, ਪਰ ਇਸ ਚੀਜ਼ ਦੀ ਸ਼ਰਤ ਮੈਂ ਲਾ ਸਕਦਾ ਕਿ ਤੁਸੀਂ ਆਮ ਲੋਕਾਂ ਨਾਲੋਂ, ਪੈਕੇਜ ਵੇਚਣ ਵਾਲਿਆਂ ਨਾਲੋਂ ਲੰਮਾ ਸਮਾਂ ਕੰਮ ਕਰੋਗੇ, ਲੰਮਾ ਸਮਾਂ ਪੈਸਾ ਕਮਾਓਗੇ ਤੇ ਤੁਹਾਨੂੰ ਹੋਰ ਵੀ ਡਰਾਮੇ ਨਹੀਂ ਕਰਨੇ ਪੈਣਗੇ। ਤੁਹਾਨੂੰ ਪੈਸੇ ਬਾਅਦ ਚੋਂ ਅਸੀਂ ਤੁਹਾਨੂੰ ਪੈਸੇ ਦੇ ਦਿਆਂਗੇ ਜੀ, ਅਸੀਂ ਗਰੰਟੀਆਂ ਲੈ ਲਾਂਗੇ। ਕਾਹਦੀਆਂ ਗਰੰਟੀਆਂ ਯਾਰ? ਅਸੀਂ ਕਿਹੜਾ ਫਰਿੱਜਾਂ ਵੇਚਦੇ ਹਾਂ? ਕੋਈ ਗਰੰਟੀ ਨਹੀਂ ਹੁੰਦੀਗੀ। ਤੁਹਾਡਾ ਵੀਜ਼ਾ ਜਿਹੜਾ ਪ੍ਰੋਸੈਸ ਕਰਨਾ, ਵੀਜ਼ਾ ਦੀ ਫਾਈਲ ਪ੍ਰੋਸੈਸ ਕਰਨੀ ਮੇਰਾ ਫਰਜ਼ ਆ। ਵੀਜ਼ਾ ਆਫੀਸਰ ਨੇ ਵੀਜ਼ਾ ਦੇਣਾ ਨਹੀਂ ਦੇਣਾ, ਇਹ ਵੀਜ਼ਾ ਆਫੀਸਰ ਨੇ ਦੇਖਣਾ। ਹਾਂ, ਮੇਰੀ ਹਰ ਇਹ ਕੋਸ਼ਿਸ਼ ਰਹੂਗੀ ਕਿ ਮੇਰੇ ਵੱਲੋਂ ਪ੍ਰੋਸੈਸ ਕੀਤੀ ਗਈ ਹਰ ਫਾਈਲ ਦਾ ਪੋਜ਼ਿਟਿਵ ਰਿਜ਼ਲਟ ਆਵੇ, ਪਰ ਇਹ ਪੋਸੀਬਲ ਨਹੀਂ ਹੋ ਸਕਦਾ ਕਿ ਹਰ ਫਾਈਲ ਦਾ ਪੋਜ਼ਿਟਿਵ ਰਿਜ਼ਲਟ ਆਵੇ, ਇਸ ਲਈ ਮੈਂ ਗਾਰੰਟੀ ਨਹੀਂ ਲੈ ਸਕਦਾ। ਦੂਸਰੀ ਚੀਜ਼, ਮੈਨੂੰ ਕਦੇ ਵੀ ਆਪਦੇ ਆਪ ਨੂੰ ਗਾਣੇ ਲਾ ਕੇ, ਵੀਡੀਓ ਬਣਾ ਕੇ ਆਪਦੇ ਆਪ ਨੂੰ ਵੱਡਾ ਸ਼ੋਅ ਕਰਨ ਦੀ ਲੋੜ ਨਹੀਂ ਪੈਣੀ, ਕਿਉਂਕਿ ਅਸੀਂ ਨਾ ਹੀ ਤਾਂ ਸੈਲਿਬ੍ਰਿਟੀ ਆ, ਨਾ ਹੀ ਅਸੀਂ ਲੀਡਰ ਆ। ਸਾਡਾ ਕੰਮ ਤਾਂ, ਅਸੀਂ ਤਾਂ ਦੁਕਾਨਦਾਰ ਆ।
ਅਸੀਂ ਤਾਂ ਆਪਦੇ ਢਿੱਡ ਖਾਤਰ ਬੈਠੇ ਹਾਂ ਇੱਥੇ। ਸਾਡਾ ਕੰਮ ਆ ਚੰਗੀਆਂ ਸਰਵਿਸਿਜ਼ ਪ੍ਰੋਵਾਈਡ ਕਰਨਾ। ਅਸੀਂ ਫੁਕਰਪੰਤੀਆਂ ਤੋਂ ਪਾਸੇ ਹਟ ਕੇ ਚੰਗੀਆਂ ਸਰਵਿਸਿਜ਼, ਚੰਗੀਆਂ ਐਜੂਕੇਸ਼ਨ ਸਰਵਿਸਿਜ਼ ਦੇਣੀਆਂ ਨੇ, ਤੇ ਜੇ ਤੁਸੀਂ ਐਜੂਕੇਸ਼ਨ ਨਾਲ ਸੰਬੰਧਿਤ ਸਰਵਿਸਿਜ਼ ਦੇਣੀਆਂ ਨੇ ਤਾਂ ਤੁਹਾਨੂੰ ਖੁਦ ਐਜੂਕੇਟ ਹੋਣਾ ਪਊਗਾ। ਆਸ ਕਰਦਾ ਇਹ ਵੀਡੀਓ ਤੁਹਾਨੂੰ ਸਾਰਿਆਂ ਨੂੰ ਮਦਦ ਕਰੂਗੀ, ਸਟੂਡੈਂਟਸ ਨੂੰ ਆਪਦਾ ਚੰਗਾ ਐਜੂਕੇਸ਼ਨ ਕੰਸਲਟੈਂਟ ਚੁਣਨ ਦੇ ਵਿੱਚ ਤੇ ਐਜੂਕੇਸ਼ਨ ਕੰਸਲਟੈਂਟਸ ਨੂੰ ਅੱਗੇ ਕੰਮ ਕਿਵੇਂ ਆਪਾਂ ਰੈਗੂਲੇਟ ਕਰਨਾ ਉਹਦੇ ਵਿੱਚ। ਧੰਨਵਾਦ ਦੋਸਤੋ।